ਹਾਂਜੀ ਦੋਸਤੋ, ਅੱਜ ਮੈਂ ਇੱਕ ਛੋਟੀ ਕਹਾਣੀ ਲੈ ਕੇ ਆਇਆ। ਇਸ ਕਹਾਣੀ ਦਾ ਨਾਮ Rabb da dost ਹੈ। ਇਹ ਇੱਕ ਬੱਚੇ ਦੀ ਕਹਾਣੀ ਹੈ ਜੋ ਸਿਖਰ ਦੁਪਹਿਰੇ ਨੰਗੇ ਪੈਰੀਂ ਫੁੱਲ ਵੇਚ ਰਿਹਾ ਹੁੰਦਾ ਹੈ ਤੇ ਬਹੁਤ ਸਾਰੇ ਲੋਕ ਉਹਦੇ ਨਾਲ ਤੋਲ ਮੋਲ ਕਰ ਰਹੇ ਹੁੰਦੇ ਆ, ਮੋਲ ਭਾਅ ਕਰ ਰਹੇ ਹੁੰਦੇ ਆ। ਤੇ ਇੱਕ ਨਾਲ ਖੜ੍ਹਾ ਵਿਅਕਤੀ ਉਹਦੇ ਪੈਰਾਂ ਨੂੰ ਦੇਖਦਾ ਤੇ ਉਹਨੂੰ ਬੜਾ ਤਰਸ ਆਉਂਦਾ ਤੇ ਉਹ ਉਹਦੇ ਲਈ ਭੱਜ ਕੇ ਜਾ ਕੇ ਨਾਲ ਦੀ ਕਿਸੇ ਦੁਕਾਨ ਤੋਂ ਸ਼ੂਜ਼ ਲੈ ਕੇ ਆਉਂਦਾ ਔਰ ਉਹਨੂੰ ਦੇ ਦਿੰਦਾ। ਉਹ ਬੱਚਾ ਭੱਜ ਕੇ ਬੂਟ ਪਾ ਲੈਂਦਾ, ਠੀਕ ਹੈ, ਬੂਟ ਪਾ ਕੇ ਉਹਨੂੰ ਬੜਾ ਸਕੂਨ ਆਉਂਦਾ। ਉਹ ਬੰਦੇ ਦਾ ਹੱਥ ਫੜ ਕੇ ਕਹਿਣ ਲੱਗਾ ਕਿ ਤੁਸੀਂ ਰੱਬ ਹੋ? ਉਹ ਬੰਦਾ ਕੰਨੀਂ ਹੱਥ ਲਾ ਕੇ ਕਹਿੰਦਾ, ਨਾ ਭਾਈ, ਮੈਂ ਤਾਂ ਰੱਬ ਨਹੀਂ ਹਾਂ। ਉਹ ਕਹਿੰਦਾ, ਫਿਰ ਤੁਸੀਂ ਰੱਬ ਦੇ ਦੋਸਤ ਹੋਵੋਗੇ, ਕਿਉਂਕਿ ਰਾਤੀਂ ਮੈਂ ਸੌਣ ਤੋਂ ਪਹਿਲਾਂ ਇਹ ਅਰਦਾਸ ਕੀਤੀ ਸੀ ਕਿ ਰੱਬਾ, ਮੇਰੇ ਕੋਲ ਬੂਟ ਨਹੀਂ ਹੈਗੇ, ਮੈਨੂੰ ਬੂਟ ਦੇ ਦਿਓ, ਧੁੱਪੇ ਪੈਰ ਬੜੇ ਸੜਦੇ ਆ। ਤੇ ਇੰਨਾ ਕਹਿੰਦੇ ਹੀ ਮੁੰਡੇ ਦੇ ਅੱਖਾਂ 'ਚੋਂ ਵੀ ਪਾਣੀ ਆ ਗਿਆ, ਬੰਦਾ ਵੀ ਥੋੜ੍ਹਾ ਭਾਵੁਕ ਹੋ ਗਿਆ ਤੇ ਮੁੰਡਾ ਇਹ ਕਹਿੰਦੇ ਹੋਏ ਚਲਾ ਗਿਆ ਕਿ Rabb da dost ਬਣਨਾ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਆ, ਮੈਂ ਵੀ ਕੋਸ਼ਿਸ਼ ਕਰਾਂਗਾ।